D11 news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਹਾਂ ਬੱਸ ਅੱਡੇ ਘੱਗੇ ਦੇ ਉੱਤੇ ਮੇਨ ਬਾਜ਼ਾਰ ਦੇ ਵਿੱਚ, ਜਿੱਥੇ ਇੱਥੇ ਐਮਸੀ ਸ਼੍ਰੀਮਤੀ ਡਾਕਟਰ ਹਰਪਾਲ ਕੌਰ ਜੀ ਨੇ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੱਥੇ ਸਫਾਈ ਸੇਵਕ ਨੇ ਜਿਹੜੇ ਸਫਾਈ ਕਰ ਰਹੇ ਨੇ। ਇਹ ਮੈਡਮ ਹਰਪਾਲ ਕੌਰ ਜੀ ਖੜੇ ਨੇ, ਨਾਲ ਗੱਲ ਕਰਾਂਗੇ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਇਹ ਸਫਾਈ ਕਰਾ ਰਹੇ ਹੋ ਜੀ, ਤੇ ਕੀ ਇੱਥੇ ਪ੍ਰੋਬਲਮਾਂ ਕੀ ਨੇ, ਜਿਹੜੀਆਂ ਦਿੱਕਤਾਂ ਆਉਂਦੀਆਂ ਨੇ ਤੁਹਾਨੂੰ ਜੀ?
ਪ੍ਰੋਬਲਮ ਤਾਂ ਦੇਖੋ ਜੀ, ਸੀਵਰੇਜ ਕਰਕੇ ਆਉਂਦੀਆਂ ਆਉਂਦੀਆਂ ਨੇ। ਹਾਂਜੀ। ਹੁਣ ਕੀ ਕਰੀਏ ਫਿਰ, ਇਹ ਕੱਢਣਾ ਪੈਂਦਾ ਵਿਚਾਰੇ ਨੂੰ, ਇਹਨਾਂ ਨੂੰ ਖਿੱਚਦੇ ਆ ਜਵਾਕਾਂ ਨੂੰ। ਹਾਂਜੀ। ਇਹ ਕਰ ਰਹੇ ਨੇ, ਔਖੇ ਹੁੰਦੇ ਨੇ, ਨਾਲੇ ਡੂੰਘੇ ਹੋਏ ਪਏ ਨੇ। ਹਾਂਜੀ। ਰੁਕ ਜਾਂਦੇ ਨੇ, ਕੱਢਣ ਵੀ ਆਪਣੇ ਆਖੇ ਨਾਲ ਉਹਦੀ ਆਉਂਦੇ ਨੇ ਵਿਚਾਰੇ।
ਅੱਛਾ ਜੀ।
ਹਾਂਜੀ। ਸੀਵਰੇਜ ਬਣ ਗਿਆ, ਸੌਖਾ ਹੋ ਜਾਊਗਾ ਕੰਮ, ਸੀਵਰੇਜ ਕਰਕੇ ਆ ਜੀ।
ਮਤਲਬ ਘੱਗੇ ਦੇ ਵਿੱਚ ਸੀਵਰੇਜ ਦੀ ਮੇਨ ਪ੍ਰੋਬਲਮ ਹੈ ਜੀ?
ਹਾਂਜੀ ਹਾਂ। ਸੀਵਰੇਜ ਦੇ ਵਿੱਚ ਵੀ ਪ੍ਰਧਾਨ ਜੀ ਫਿਰ ਰਹੇ ਨੇ ਜੀ ਭੱਜੇ ਮਿੱਠੂ ਜੀ।
ਹਾਂਜੀ, ਹਾਂਜੀ।
ਤੇ ਅਸੀਂ ਵੀ ਸਾਰੇ ਸਾਥ ਦੇ ਰਹੇ ਹਾਂ ਉਹਨੂੰ ਨਾਲ।
ਹਾਂਜੀ, ਹਾਂਜੀ।
ਚੱਲ ਜੇ ਸੀਵਰੇਜ ਬਣ ਜੇ, ਸਭ ਤੋਂ ਵੱਡਾ ਕੰਮ ਸਾਡੇ ਘੱਗੇ ਦਾ।
ਹਾਂਜੀ, ਹਾਂਜੀ। ਤੇ ਇਹ ਘਰਾਂ ਨੂੰ ਕੀ ਦਿੱਕਤ ਆਉਂਦੀ ਹੈ ਜੀ? ਕਹਿੰਦੇ ਨੇ ਵੀ ਘਰ ਨੀਵੇਂ ਨੇ।
ਇਹਨਾਂ ਦੇ ਘਰ ਮਕਾਨ ਵਿਚਾਰੇ ਗਰੀਬ ਬੰਦੇ ਨੇ, ਨੀਵੇਂ ਨੇ।
ਹਾਂਜੀ, ਹਾਂਜੀ।
ਇਹਨਾਂ ਦਾ ਪਾਣੀ ਇਹਨਾਂ ਦੇ ਅੰਦਰ ਹੀ ਵੜ ਜਾਂਦਾ, ਜਿਹੜੇ ਨਾਲਿਆਂ ਦਾ ਪਾਣੀ ਆ।
ਅੱਛਾ ਜੀ।
ਇਹ ਰੁਕਾਵਟ ਆ ਜਾਂਦੀ ਹੈ ਜਦ, ਫਿਰ ਲਿਫਾਫੇ ਲੁਫਾਫੇ ਰੱਖਦੇ ਨੇ, ਅੜ ਜਾਂਦੇ ਨੇ ਇਹਨਾਂ ਦੇ ਵਿੱਚ।
ਫਿਰ ਇਹ ਤੁਹਾਨੂੰ ਕਹਿੰਦੇ ਨੇ, ਤੁਸੀਂ ਫਿਰ ਸਫਾਈ ਕਰਾਉਂਦੇ ਹੋ?
ਸਫਾਈ ਕਰਾਉਂਦੇ ਆ ਜੀ।
ਆਪ ਇੱਥੇ ਪਹੁੰਚ ਕੇ ਸਫਾਈ ਕਰਵਾਉਂਦੇ ਹੋ ਤੁਸੀਂ?
ਕਰਾਉਂਦੇ ਆ ਜੀ, ਹਾਂ, ਖੜ ਕੇ ਲਵੇ ਜੀ, ਹਾਂ।
ਹਾਂਜੀ। ਤੇ ਇਹ ਫਿਰ ਸੀਵਰੇਜ ਦਾ ਹੱਲ ਕਦੋਂ ਹੋਏਗਾ? ਪ੍ਰਧਾਨ ਜੀ ਨੇ ਕੋਈ ਦੱਸਿਆ ਹੋਣਾ, ਤੁਹਾਡੀ ਮੀਟਿੰਗ ਹੋਈ ਹੋਣੀ।
ਜ਼ਮੀਨ ਦਾ, ਥੋੜ੍ਹੀ ਜਿਹੀ ਜ਼ਮੀਨ ਦੀ ਦਿੱਕਤ ਆ ਰਹੀ ਹੈ ਜੀ।
ਅੱਛਾ ਜੀ।
ਹੁਣ ਅਸੀਂ ਤਾਂ ਉਦੋਂ ਦੇ ਭੱਜੇ ਫਿਰਦੇ, ਜਿੱਦਾਂ ਦੇ 5 ਮਹੀਨੇ ਹੋਏ ਨੇ ਸਾਨੂੰ ਐਮਸੀ ਬਣਿਆ ਨੂੰ।
ਹਾਂਜੀ, ਹਾਂਜੀ।
ਉਦੋਂ ਦੇ ਅਸੀਂ ਜ਼ਮੀਨ ਦੇ ਪਿੱਛੇ ਪਏ ਆ ਵੀ ਇੱਥੇ ਸੀਵਰੇਜ ਬਣ ਜੇ।
ਹਜੇ ਜ਼ਮੀਨ ਮਿਲੀ ਨਹੀਂ ਜੀ?
1 ਕਿੱਲਾ ਮਿਲਿਆ ਜੀ, ਅੱਧੇ ਕਿੱਲੇ ਦੀ ਘਾਟ ਆ ਜੀ।
ਅੱਛਾ, 1.5 ਕਿੱਲਾ ਲੱਗੂਗਾ ਜੀ।
1.5 ਕਿੱਲਾ ਲੱਗੂਗਾ ਜੀ, ਹਾਂ।
ਉਹ ਜ਼ਮੀਨ ਦੇ ਵਿੱਚ ਕੀ ਕਰਨਾ ਜੀ, ਜਿਹੜੀ ਜ਼ਮੀਨ ਖਰੀਦੀ?
ਉਹਦੇ ਵਿੱਚ ਇਹ ਪਾਣੀ ਛੱਡਣਾ ਜੀ, ਜਿਹੜਾ ਪਾਣੀ ਆਪਣੇ ਪਿੰਡ ਦਾ ਪਾਣੀ ਜਾਊਗਾ ਜੀ, ਪਾਣੀ ਦੀ।
ਉਹ ਜਿਹੜਾ ਉਹਦੇ ਚ ਟਰੀਟਮੈਂਟ ਪਲਾਂਟ ਲੱਗਣਾ ਜੀ?
ਹਾਂ ਜੀ, ਹਾਂ।
ਤੇ ਉਸ ਤੋਂ ਬਾਅਦ ਫਿਰ ਡਰੇਨ ਚ, ਚੋਏ ਚ ਜਾਊਗਾ ਜੀ ਪਾਣੀ?
ਚੋਏ ਚ ਜਾਊਗਾ ਜੀ, ਹਾਂ।
ਠੀਕ ਹੈ ਜੀ।
ਉਹਦੇ ਕਰਕੇ ਸਮਝਾ ਪਾਣੀ ਦੀ ਦਿੱਕਤ ਆ ਰਹੀ ਆ। ਸੀਵਰੇਜ ਇੱਧਰ ਜੇ ਆਪਾਂ ਨੂੰ ਜ਼ਮੀਨ ਮਿਲੇ, ਫਿਰ ਆਪਣਾ ਸੀਵਰੇਜ ਪੈ।
ਠੀਕ ਹੈ ਜੀ। ਤੁਹਾਡੇ ਕੋਲ ਇਹ ਜਿਹੜੇ ਸਫਾਈ ਕਰਮਚਾਰੀ ਨੇ, ਕਿੰਨੇ ਕਰਮਚਾਰੀ ਨੇ ਜੀ ਟੋਟਲ ਇਹਦੇ ਬਾਰੇ ਨੌਲੇਜ?
26 ਨੇ ਜੀ।
26 ਨੇ ਜੀ। ਹਾਂਜੀ। ਇਹ ਕਿੰਨੇ ਇਹਨਾਂ ਚੋਂ ਪੱਕੇ ਨੇ, ਕਿੰਨੇ ਕੱਚੇ ਨੇ ਜੀ?
ਇਹ ਕੱਚੇ ਨੇ ਵਿਚਾਰੇ, ਆਹ ਤਾਂ ਕੱਚੇ ਨੇ ਜੀ ਜਿਹੜੇ ਮੇਰੇ ਲਵੇ ਨੇ।
ਅੱਛਾ, ਇਹ ਜਿਹੜੇ ਖੜੇ ਨੇ ਸਾਰੇ ਕੱਚੇ ਨੇ ਜੀ?
ਟਰਾਲੀ ਤੇ ਗਏ ਨੇ ਚੱਕਣ ਵਾਸਤੇ ਜੀ, ਉਹ ਵੀ ਕੱਚੇ, ਵਿੱਚੋਂ ਥੋੜੇ ਪੱਕੇ ਨੇ।
ਅੱਛਾ ਜੀ।
ਉਹ ਵੀ ਉਹਤੇ ਨੇ ਆਪਣਾ ਕੰਟਰੈਕਟ ਬੇਸ ਤੇ।
ਕੰਟਰੈਕਟ ਬੇਸ ਤੇ ਹੋ ਤੁਸੀਂ?
ਇਹ ਨਹੀਂ, ਇਹ ਨਹੀਂ ਹੈਗੀ।
ਅੱਛਾ ਜੀ।
18 ਬੰਦੇ ਕੰਟਰੈਕਟ ਬੇਸ ਤੇ ਨੇ, ਬਾਕੀ ਸਾਰੇ ਕੱਚੇ ਨੇ, ਠੇਕੇਦਾਰੀ ਸਿਸਟਮ ਤੇ ਨੇ।
ਅੱਛਾ, ਠੇਕੇਦਾਰੀ ਸਿਸਟਮ ਤੇ ਨੇ ਬਾਕੀ।
ਹਾਂਜੀ, ਹਾਂ।
ਠੀਕ ਹੈ ਜੀ। ਤੇ ਇਹ ਤੁਹਾਨੂੰ ਤਨਖਾਹ ਕੀ ਮਿਲਦੀ ਹੈ?
12,000 ਰੁਪਏ।
12,000 ਰੁਪਏ ਮਹੀਨਾ?
ਹਾਂਜੀ।
ਅੱਛਾ, ਤੇ
ਤਨਖਾਹ ਤਾਂ ਉਹਨਾਂ ਨੂੰ ਵੀ ਜੀ ਡੇਲੀ ਬੇਸ ਤੇ ਕਰਤੇ ਜਿਹੜੀ, ਉਹਨਾਂ ਨੂੰ ਵੀ ਇੰਨੀ ਓ ਮਿਲਦੀ ਹੈ ਜੀ।
ਅੱਛਾ, ਉਹਨਾਂ ਨੂੰ ਵੀ ਇੰਨੀ ਮਿਲਦੀ ਹੈ ਜੀ।
ਹਾਂ, ਤਨਖਾਹ ਤਾਂ ਇੰਨੀ ਓ ਹੈ ਜੀ।
ਠੀਕ ਹੈ ਜੀ। ਇਹ ਘੱਗੇ ਦੇ ਵਿੱਚ ਹੋਰ ਕੀ ਕੀ ਮੁਸ਼ਕਲਾਂ ਨੇ ਜੀ?
ਬਸ ਜ਼ਿਆਦਾ ਤਾਂ ਇਹੀ ਨੇ ਜੀ, ਸੀਵਰੇਜ ਦੀ ਸਭ ਤੋਂ ਵੱਡੀ ਪ੍ਰੋਬਲਮ ਹੈ।
ਸੀਵਰੇਜ ਦੀ ਹੈ ਜੀ।
ਹਾਂਜੀ।
ਨਾਲੇ ਨੇ ਜਿਹੜੇ ਭਰੇ ਰਹਿੰਦੇ ਨੇ, ਸੀਵਰੇਜ
ਇਹਨਾਂ ਨੂੰ ਵਿਚਾਰਿਆਂ ਨੂੰ ਸਾਹ ਨਹੀਂ ਮਿਲਦਾ ਹੈਗਾ।
ਨਿਕਾਸੀ ਹੈ ਨਹੀਂ।
ਇੱਧਰੋਂ ਫੋਨ ਆ ਗਿਆ, ਕਦੇ ਇੱਧਰੋਂ ਫੋਨ ਆ ਗਿਆ।
ਹਾਂਜੀ, ਹਾਂਜੀ।
ਫਿਰ ਉਹਦੇ ਕਰਕੇ ਜੀ ਵਿਚਾਰਿਆਂ ਨੂੰ ਕਦੇ ਇੱਧਰ ਭੇਜਦੇ ਆ, ਕਦੇ ਉੱਧਰ ਭੇਜਦੇ ਆ, ਇਹ ਵੀ ਕਹਿਣਾ ਮੋੜਦੇ ਨਹੀਂ ਆਪਣਾ। ਇਹ ਉੱਧਰ ਹੀ ਜਾਂਦੇ ਨੇ ਜਿੱਧਰ ਆਪਾਂ ਭੇਜਦੇ ਹਾਂ।
ਠੀਕ ਹੈ ਜੀ, ਤੁਹਾਡੇ ਨਾਲ ਗੱਲ ਕਰਾਵਾਂਗੇ ਇੱਥੇ ਦੇ ਮਕਾਨ ਮਾਲਕ।
ਹਾਂਜੀ ਭਰਾ ਜੀ, ਕੀ ਇੱਥੇ ਮੁਸ਼ਕਲਾਂ, ਕੀ ਤੁਹਾਨੂੰ ਘਰ ਨੀਵਾਂ ਹੋਣ ਕਾਰਨ ਕੀ ਦਿੱਕਤ ਆਉਂਦੀਆਂ ਨੇ?
ਜਿਹੜਾ ਮੇਰਾ ਘਰ ਹੈ ਜੀ, 30 ਸਾਲ ਪੁਰਾਣਾ ਬਣਿਆ ਹੋਇਆ।
ਅੱਛਾ ਜੀ।
ਤਕਰੀਬਨ 34 ਸਾਲ ਪੁਰਾਣਾ, 1990 ਚ ਬਣਾਇਆ ਸੀਗਾ।
ਹਾਂਜੀ।
ਸੜਕਾਂ ਉੱਚੀ ਹੋਈ ਜਾਂਦੀਆਂ ਨੇ, ਕਿਤੇ ਘਰ ਨੀਵੇਂ ਹੋਈ ਜਾਂਦੇ ਨੇ।
ਹਾਂਜੀ।
ਇਸ ਕਰਕੇ ਅਸੀਂ ਇਹ ਇੱਕ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਸਾਡੀ ਕਮੇਟੀ ਨੂੰ ਵੀ, ਸਰਕਾਰ ਨੂੰ ਵੀ, ਸਾਡੇ ਇੱਥੇ ਜਿਹੜਾ ਸੀਵਰੇਜ ਦਾ ਨਾ ਪ੍ਰੋਬਲਮ, ਸੀਵਰੇਜ ਪੈਣੀ ਚਾਹੀਦੀ ਹੈ।
ਹਾਂਜੀ।
ਜਿਵੇਂ ਹਰਪਾਲ ਕੌਰ ਜੀ ਨੇ ਦੱਸਿਆ, ਕੋਈ ਜਗ੍ਹਾ ਦੀ ਪ੍ਰੋਬਲਮ ਵੀ ਆ ਰਹੀ ਹੈ।
ਹਾਂਜੀ। ਹਾਂਜੀ।
ਤੇ ਥੋੜ੍ਹਾ ਬਹੁਤਾ ਧਿਆਨ ਇੱਧਰ ਸਾਡੇ ਕਸਬੇ ਘੱਗੇ ਵੱਲ ਵੀ ਦੇਣਾ ਚਾਹੀਦਾ।
ਹਾਂਜੀ।
ਇਹ ਸਾਰੇ ਜਿਹੜੇ ਆ ਤੁਸੀਂ ਦੇਖ ਰਹੇ ਹੋ ਮੁਲਾਜ਼ਮ ਨੇ ਕਮੇਟੀ ਦੇ, ਹਰਪਾਲ ਕੌਰ ਜੀ ਨੂੰ ਮੈਂ ਕੱਲ੍ਹ ਫੋਨ ਕੀਤਾ ਸੀ ਜਿਵੇਂ, ਇਹਨਾਂ ਨੇ ਦਿੱਤਾ ਸੀ ਟਾਈਮ 10 ਵਜੇ ਦਾ, ਮੈਨੂੰ 9:30 ਵਜੇ ਇਹ ਆਪਣੇ ਮੁਲਾਜ਼ਮ ਲੈ ਕੇ ਆ ਗਏ ਸੀ ਸਾਡੇ।
ਅੱਛਾ ਜੀ। ਤੁਹਾਡੇ ਅੰਦਰ ਪਾਣੀ ਭਰਨ ਲੱਗ ਗਿਆ ਸੀ ਜੀ?
ਪਾਣੀ ਅੰਦਰ ਜਾਂਦਾ ਸੀ ਤੇ ਇਹਨਾਂ ਨੇ ਸਫਾਈ ਕੀਤੀ ਹੈ ਹੁਣ, ਕਿਉਂਕਿ ਨਾਲਾ ਬਲੌਕ ਹੋਣ ਦੇ ਕਾਰਨ, ਜਿਹੜਾ ਮੇਰਾ ਪਾਈਪ ਨੀਵਾਂ ਹੋ ਗਿਆ ਨਾ, ਉਹਦੇ ਅੱਗੇ ਜਿਹੜੀ ਚੀਕ ਹੁੰਦੀ ਹੈ, ਗੰਦ ਹੁੰਦਾ, ਉਹਦੇ ਬਲੌਕ ਉਹਨੇ ਪਾਈਪ ਦਾ ਮੂੰਹ ਢੱਕ ਲਿਆ ਸੀ।
ਹਾਂਜੀ। ਅੱਛਾ ਜੀ।
ਤੇ ਮੇਰਾ ਪਾਣੀ ਬਾਹਰ ਨਹੀਂ ਸੀ ਨਿਕਲਦਾ।
ਹਾਂਜੀ।
ਜਿਹੜਾ ਅੰਦਰਲਾ ਪਾਣੀ ਸਾਡਾ, ਤੇ ਨਹਾਉਂਦੇ ਆ, ਜੋ ਬਾਥਰੂਮ ਜਾਂਦੇ ਆ, ਉਹ ਪਾਣੀ ਬਾਹਰ ਨਹੀਂ ਸੀ ਆਉਂਦਾ।
ਹਾਂਜੀ, ਹਾਂਜੀ। ਹਾਂਜੀ।
ਜਦ ਕਿ ਪਾਣੀ ਅੰਦਰ ਜਾਣ ਦੀ ਪ੍ਰੋਬਲਮ ਨਹੀਂ ਹੈਗੀ ਸਾਨੂੰ।
ਹਾਂਜੀ।
ਪਾਣੀ ਬਾਹਰ ਨਹੀਂ ਜਾਂਦਾ।
ਤੁਹਾਡਾ ਪਾਣੀ ਦੀ ਨਿਕਾਸੀ ਹੈ ਜਿਹੜੀ ਰੁਕ ਜਾਂਦੀ ਆ ਉਹ?
ਹਾਂਜੀ, ਰੁਕ ਜਾਂਦੀ ਹੈ।
ਅੰਦਰ ਦਾ ਪਾਣੀ ਅੰਦਰ ਹੀ ਰੁਕਣ ਲੱਗ ਜਾਂਦਾ।
ਅੰਦਰ ਰੁਕ ਜਾਂਦਾ। ਇਸ ਕਰਕੇ ਇਹਨਾਂ ਨੇ ਸਫਾਈ ਕੀਤੀ ਆ। ਮੈਡਮ ਹਰਪਾਲ ਕੌਰ ਜੀ ਨੂੰ ਮੈਂ ਕੱਲ੍ਹ ਫੋਨ ਕੀਤਾ ਸੀ, ਕਹਿੰਦੇ ਅਸੀਂ ਬੇਟਾ ਸਵੇਰੇ 10 ਵਜੇ ਆ ਜਾਂਗੇ।
ਹਾਂਜੀ।
ਇਹ 9:30 ਵਜੇ ਆਪਣੇ ਆਪ ਸਾਰੇ ਵਲੰਟੀਅਰ ਆਪਣੇ ਮੁਲਾਜ਼ਮ ਲੈ ਕੇ ਪਹੁੰਚ ਗਏ ਸੀ। ਮੈਂ ਧੰਨਵਾਦ ਕਰਦਾ ਇਹਨਾਂ ਦਾ।
ਠੀਕ ਹੈ ਜੀ।
ਤੇ ਵਧੀਆ ਕਾਰਗੁਜ਼ਾਰੀ ਹੋ ਰਹੀ ਹੈ।
ਹਾਂਜੀ।
ਜਿੰਨੇ ਵੀ ਸਾਡੇ ਐਮਸੀ ਨੇ, ਪ੍ਰਧਾਨ ਨੇ, ਮਿੱਟੂ ਜੀ, ਉਹਦਾ ਵੀ ਸਟਰੀਟ ਲਾਈਟਾਂ, ਸ਼ੀਸ਼ੇ ਜਿਹੜੇ ਆਪਣੇ ਕ੍ਰੋਸ ਸ਼ੀਸ਼ੇ ਹੁੰਦੇ ਨੇ।
ਹਾਂਜੀ। ਹਾਂਜੀ, ਸਾਈਡ ਦੇਖਣ ਵਾਲੇ।
ਹਾਂ, ਉਹ ਜਿਹੜੇ ਚੁਰਸਤੇ 'ਚ ਲੱਗਦੇ ਆ, ਚੁਰਸਤੇ 'ਚ ਲੱਗਦੇ ਨੇ, ਉਹ ਵੀ ਲਗਾਏ ਨੇ।
ਹਾਂਜੀ, ਹਾਂਜੀ।
ਬਾਕੀ ਲਾਈਟਾਂ ਹੋਰ, ਬਾਕੀ ਸਾਡੇ ਸਾਰੇ ਕੁੱਲ ਮਿਲਾ ਕੇ ਸਾਰੇ ਜਿੰਨੇ ਸਾਡੇ ਐਮਸੀ
ਸੜਕ ਵੀ ਵਿਹਲੀ ਕਰਵਾਈ ਹੈ, ਸੜਕ ਤੇ ਜਿਹੜੀਆਂ ਰੇਹੜੀਆਂ ਲੱਗਦੀਆਂ ਸੀ।
ਹਾਂ, ਸੜਕ ਵੀ, ਹਾਂ, ਸਾਫ਼ ਕਰਵਾਈ ਸੀ।
ਹਾਂਜੀ।
ਐਕਸੀਡੈਂਟ ਹੁੰਦੇ ਸੀ ਬਾਹਲੇ।
ਹਾਂਜੀ, ਹਾਂਜੀ।
ਤੇ ਸਾਡੇ ਸਾਰੇ ਜਿੰਨੇ ਵੀ ਕਮੇਟੀ ਮੈਂਬਰ ਨੇ, ਐਮਸੀ ਨੇ, ਪ੍ਰਧਾਨ ਜੀ ਨੇ, ਸਾਰਿਆਂ ਨੇ ਰਲ ਕੇ ਆਪ ਤੁਰ ਕੇ ਨਾਲ ਤੇ ਸਾਰੀ ਸੜਕ ਦਾ ਵੀ ਜਿਹੜਾ ਕਬਜ਼ਾ ਉਹ ਖਾਲੀ ਕਰਵਾਇਆ।
ਹਾਂਜੀ, ਹਾਂਜੀ।
ਤੇ ਕੁਝ ਲੋਕ ਹਜੇ ਵੀ ਹੈਗੇ ਜਿਹੜੇ ਹਜੇ ਵੀ ਨਹੀਂ ਹਟਦੇ, ਪਰ ਮੈਂ ਕਮੇਟੀ ਨੂੰ ਦੁਬਾਰਾ ਬੇਨਤੀ ਕਰੂੰਗਾ ਕਿ ਦੁਬਾਰਾ ਗੇੜਾ ਮਾਰਿਆ ਜਾਵੇ।
ਹਾਂਜੀ।
ਇਹ ਨਹੀਂ ਹੁੰਦਾ ਕਿ ਦੋ ਚਾਰ ਦਿਨ ਗੇੜਾ ਮਾਰ ਕੇ ਦੁਬਾਰਾ ਨਾ ਪੁੱਛੀਏ।
ਜਿਸ ਤਰ੍ਹਾਂ ਕਿ ਇਹ ਆ ਕੇ ਗੱਡੀਆਂ ਖੜ੍ਹ ਗਈਆਂ, ਹੁਣ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਗੱਡੀ ਖੜ੍ਹੀ ਹੈ ਸਬਜ਼ੀ ਵੇਚਣ ਵਾਲੀ, ਬਿਲਕੁਲ ਰੋਡ ਦੇ ਉੱਤੇ ਖੜ੍ਹੀ ਹੈ ਇਹ। ਤੇ ਇਹ ਇਦਾਂ ਦੀਆਂ ਜਿਹੜੀਆਂ ਗੱਡੀਆਂ ਆਉਂਦੀਆਂ ਨੇ, ਐਮਸੀ ਜੀ ਨੂੰ ਬੇਨਤੀ ਕਰਾਂਗੇ, ਹਰਪਾਲ ਕੌਰ ਨੂੰ, ਇਹ ਗੱਡੀਆਂ ਦਾ ਵੀ ਪ੍ਰਬੰਧ ਹੋਣਾ ਚਾਹੀਦਾ, ਜਿਹੜੀ ਇਹ ਇਹਨੂੰ ਕੋਈ ਟਿਕਾਣਾ ਹੋਣਾ ਚਾਹੀਦਾ, ਇਹ ਬਾਜ਼ਾਰ ਦੇ ਵਿੱਚ ਇਹ ਗੱਡੀ ਨਾ ਖੜ੍ਹੇ, ਕਿਸੇ ਸਾਈਡ ਤੇ ਲੱਗ ਕੇ ਖੜ੍ਹੇ।
ਅਸੀਂ ਤਾਂ ਬਹੁਤ ਕੋਸ਼ਿਸ਼ ਕਰ ਰਹੇ ਹਾਂ ਜੀ ਵੀ ਇਹ ਨਾ ਹੋਵੇ। ਅਸੀਂ ਤਾਂ ਬਹੁਤ ਥਾਂ ਖੁਲ੍ਹਾਈ ਆ, ਪਰ ਸਾਰਾ ਕੁਝ ਚੁਕਾਤਾ ਜੀ ਇਹ।
ਤੁਸੀਂ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਨੂੰ, ਪੁਲਿਸ ਨੂੰ ਕਹੋ ਜੀ ਵੀ ਇਹਦਾ ਪ੍ਰਬੰਧ।
ਲੋਕ ਨਹੀਂ ਹਟਦੇ। ਸਾਡੇ ਨਾਲ ਮੁਲਾਜ਼ਮ ਤੁਰਦੇ ਨੇ ਜੀ।
ਹਾਂਜੀ।
ਤਾਂ ਕਰਕੇ ਮਾੜਾ ਮੋਟਾ ਇੰਨਾ ਕੁ ਹੋਇਆਗਾ, ਨਹੀਂ ਕਰਨ ਨਹੀਂ ਦਿੰਦੇ ਤੇ।
ਇੱਕ ਹੋਰ ਬੇਨਤੀ ਆ, ਜਦੋਂ ਸਬਜ਼ੀ ਵਾਲਾ ਭਾਈ ਸਬਜ਼ੀ ਵੇਚਦਾ, ਚਲੋ ਰੁਜ਼ਗਾਰ ਆ ਸਭ ਦਾ, ਹੱਕ ਬਣਦਾ, ਰੋਜੀ ਕਮਾਉਣੀ ਹੱਕ ਬਣਦਾ। ਲਾਊਡ ਸਪੀਕਰ ਲਗਾ ਕੇ ਇਹ ਹਟਦੇ ਨਹੀਂ।
ਅੱਛਾ ਜੀ।
ਬਾਹਲਾ ਉੱਚਾ ਸਪੀਕਰ ਲਾਉਂਦੇ ਨੇ। ਇਹਨਾਂ ਨੂੰ ਕੋਈ ਪਰਮਿਸ਼ਨ ਹੈਗੀ? ਐਸਡੀਐਮ ਸਾਹਿਬ ਤੋਂ ਪਰਮਿਸ਼ਨ ਲਈ ਹੈ ਇਹਨਾਂ ਨੇ ਕਿਸੇ ਨੇ, ਸਬਜ਼ੀ ਵਾਲਿਆਂ ਨੇ?
ਹਾਂਜੀ।
ਅਸੀਂ ਕੋਈ ਫੋਨ ਤੇ ਗੱਲ ਕਰਨੀ ਹੁੰਦੀ ਹੈ ਤਾਂ ਐਡਾ ਸਪੀਕਰ ਲਾ ਕੇ ਸਬਜ਼ੀ ਲੈ ਲਓ, ਆਲੂ ਲੈ ਲਓ, ਭਿੰਡੀ ਲੈ ਲਓ, ਜਿਹਨੇ ਲੈਣੀ ਉਹ ਤਾਂ ਲੈ ਹੀ ਲੈਣੀ ਸਬਜ਼ੀ।
ਹਾਂਜੀ, ਹਾਂਜੀ, ਹਾਂਜੀ।
ਤੇ ਥੋੜ੍ਹਾ ਜਿਹਾ ਇਹ ਵੀ ਮੈਂ ਕਮੇਟੀ ਨੂੰ ਬੇਨਤੀ ਕਰੂੰਗਾ, ਜਿਹੜਾ ਵੀ ਇੱਥੋਂ ਪਾਤੜਾਂ ਤੋਂ ਸਬਜ਼ੀ ਵੇਚਣ ਆਉਂਦਾ, ਜੇ ਕੋਈ ਵੇਚਣ ਆਉਂਦਾ, ਉਹ ਪਹਿਲਾਂ ਐਸਡੀਐਮ ਦੀ ਮਨਜ਼ੂਰੀ ਲੈ ਕੇ ਆਵੇ, ਨਹੀਂ ਅਸੀਂ ਇੱਥੇ ਸਪੀਕਰ ਨਹੀਂ ਚਲਾਉਣ ਦੇਣਾ ਆਪਣੀ ਦੁਕਾਨਾਂ 'ਤੇ।
ਹਾਂਜੀ, ਬੇਨਤੀ ਕਰਾਂਗੇ ਹਰਪਾਲ ਕੌਰ ਜੀ ਨੂੰ। ਇਹਨਾਂ ਦੀ ਜਿਹੜੀ ਬੇਨਤੀ ਹੈ, ਸ਼ਿਕਾਇਤ ਹੈ ਕਿ ਜਿਹੜੇ ਲਾਊਡ ਸਪੀਕਰ ਗੈਰ ਕਾਨੂੰਨੀ ਲਾਉਂਦੇ ਨੇ, ਜਿਹੜੇ ਵੌਇਸ ਪ੍ਰਦੂਸ਼ਣ ਫੈਲਾਉਂਦੇ ਨੇ, ਇਹਨਾਂ ਤੇ ਵੀ ਕੀ ਤੁਸੀਂ ਇਹਨਾਂ ਦਾ ਐਕਸ਼ਨ ਲਓਗੇ?
ਅਸੀਂ ਜ਼ਰੂਰ ਐਕਸ਼ਨ ਲਵਾਂਗੇ ਜੀ ਇਹਨਾਂ ਦੇ, ਜਿੱਥੇ ਤੱਕ ਹੋ ਸਕਿਆ ਅਸੀਂ ਇਹ ਸਪੀਕਰ ਬੰਦ ਕਰਵਾਵਾਂਗੇ ਜੀ।
ਹਾਂਜੀ, ਹਾਂ।
ਆਪਦੇ ਆਵਾਜ਼ ਦੇ ਕੇ ਆਪਣਾ ਸਬਜ਼ੀ ਵੇਚਣ।
ਹਾਂਜੀ, ਹਾਂਜੀ।
ਅਸੀਂ ਇਹ ਸਪੀਕਰ ਬੰਦ ਕਰਾਵਾਂਗੇ ਜੀ, ਇਹਨਾਂ ਦੀ ਗੱਲ ਤੇ ਧਿਆਨ ਦੇਵਾਂਗੇ।
ਹਾਂ, ਠੀਕ ਹੈ ਜੀ, ਠੀਕ ਹੈ ਜੀ। ਧੰਨਵਾਦ ਜੀ। ਤੁਹਾਨੂੰ ਘਰ ਦਿਖਾਵਾਂਗੇ ਜਿਹੜਾ ਨੀਵਾਂ ਹੋਇਆ ਹੋਇਆ। ਹਾਂਜੀ, ਹਾਂਜੀ। ਤੁਸੀਂ ਦੇਖ ਸਕਦੇ ਹੋ, ਪੁਰਾਣਾ ਮਕਾਨ ਹੈ ਇਹ ਜਿਹੜਾ ਘੱਟੋ ਘੱਟ ਸੜਕ ਦੇ ਨਾਲੋਂ
ਨੀਵਾਂ ਬਹੁਤ ਹੋਇਆ।
ਕਿੰਨਾ ਕੁ ਨੀਵਾਂ ਹੋਣਾ ਜੀ ਸੜਕ ਨਾਲੋਂ? 5 ਫੁੱਟ ਸੜਕ ਦੇ ਨਾਲੋਂ ਨੀਵਾਂ ਹੈ, ਜਿਹਦੀ ਪ੍ਰੋਬਲਮ ਇਹ ਆ ਜਾਂਦੀ ਹੈ। ਇਹ ਨਿਕਾਸੀ ਹੈ ਇਹਨਾਂ ਦੀ।
ਇੱਥੇ ਸੜਕ ਹੈ ਜੀ।
ਅੱਛਾ ਜੀ।
ਇੱਥੇ ਸੜਕ ਹੈ, ਇਹ 4.5 ਫੁੱਟ ਨੀਵਾਂ ਹੈ।
ਹਾਂਜੀ, 4 ਫੁੱਟ, 3.5 ਫੁੱਟ ਨੀਵਾਂ ਹੈ ਜੀ ਇਹ। 3.5 ਫੁੱਟ ਦੇ ਕਰੀਬ ਇਹ ਨੀਵਾਂ ਹੈ। ਜਦੋਂ ਨਾਲਾ ਭਰ ਜਾਂਦਾ ਹੈ ਤਾਂ ਤੁਸੀਂ ਇੱਥੇ ਵੀ ਦੇਖ ਸਕਦੇ ਹੋ, ਇਹ ਪਾਣੀ ਜਮ੍ਹਾਂ ਹੋਣ ਦੇ ਨਾਲ ਜਿਸ ਤਰ੍ਹਾਂ ਕਿ ਸਿੱਲ੍ਹ ਆਈ ਹੋਈ ਹੈ। ਇਹ ਨਿਕਾਸੀ ਹੈ ਜਿਹੜੀ, ਇਹਦੇ ਪਾਣੀ ਅੰਦਰ ਦਾ ਬਾਹਰ ਜਾਣੋਂ ਰੁਕ ਜਾਂਦਾ ਹੈ। ਪੈਪ ਨੀਵਾਂ ਹੋਣ ਕਾਰਨ ਜਿਹੜੇ ਮਕਾਨ ਜਿਹੜੇ ਜਦੋਂ ਇਹ ਬਣਨਗੇ ਫਿਰ ਤਾਂ ਪ੍ਰੋਬਲਮ ਨਹੀਂ ਆਉਣੀ, ਪਰ ਕਦੋਂ ਇਹ ਇਹਨਾਂ ਦਾ ਜਿਹੜਾ ਬਜਟ ਹੈ ਮਕਾਨ ਬਣਾਉਣ ਤੇ ਜਾਊਗਾ, ਤਾਂ ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਇਸ ਸੀਵਰੇਜ ਦਾ ਹੱਲ ਜ਼ਰੂਰ ਹੋਣਾ ਚਾਹੀਦਾ ਹੈ। ਹਾਂਜੀ, ਤੁਹਾਨੂੰ ਕੀ ਮੁਸ਼ਕਲ ਆਉਂਦੀਆਂ ਨੇ ਜਦੋਂ ਤੁਸੀਂ ਸਫਾਈ ਕਰਦੇ ਹੋ ਇਹਦੀ ਨਾਲੇ ਦੀ?
ਸਾਨੂੰ ਜਦੋਂ ਨਾਲਾ ਸੱਟਿਆ ਜਾਂਦਾ ਜੀ ਉੱਪਰ ਦੀ, ਕੱਢਣ ਦੀ ਮੁਸ਼ਕਲ ਆਉਂਦੀ ਹੈ ਸਾਨੂੰ।
ਅੱਛਾ ਜੀ।
ਕੋਈ ਸਾਨੂੰ ਉਹ ਨਹੀਂ ਮਿਲਦਾ ਹੈ ਵੀ ਕਿੱਥੋਂ ਕੱਢੀਏ, ਅਗਲਾ ਦੁਕਾਨ ਵਾਲਾ ਵੀ ਕਹਿੰਦਾ ਵੀ ਉਰੇ ਨਾ ਕੱਢੋ ਜੀ, ਉਰੇ ਨਾ ਕੱਢੋ।
ਹਾਂਜੀ।
ਇਹੋ ਜਿਹੀਆਂ ਮੁਸ਼ਕਲਾਂ ਸਾਨੂੰ ਬਹੁਤ ਜ਼ਿਆਦਾ ਆਉਂਦੀਆਂ ਨੇ ਜੀ। ਦੁਕਾਨਦਾਰ ਕਹਿ ਦਿੰਦੇ ਵੀ ਨਹੀਂ, ਉਰੇ ਨਾ ਲਾਓ ਢੇਰੀ, ਹੋਰ ਪਾਸੇ ਲਾਓ ਜੀ।
ਅੱਛਾ ਜੀ।
ਰੇਤਾ ਇਹਦੇ ਉੱਪਰ ਸੱਟਿਆ ਪਿਆ ਜੀ, ਉਹ ਜ਼ਿਆਦਾ ਔਖਾ ਜੀ।
ਤੇ ਖੁੱਲ੍ਹਾ ਹੋਣਾ ਚਾਹੀਦਾ ਹੈ?
ਖੁੱਲ੍ਹਾ ਹੋਣਾ ਚਾਹੀਦਾ ਜੀ।
ਠੀਕ ਹੈ ਜੀ।
ਬਾਕੀ ਇੱਕ ਸਾਨੂੰ ਹੋਰ ਮੁਸ਼ਕਲਾਂ ਨੇ ਜੀ ਸਾਨੂੰ।
ਹਾਂਜੀ।
ਸਾਡੇ ਜਿਹੜੇ ਸਾਰੇ ਕਰਮਚਾਰੀ ਰਹਿੰਦੇ ਨੇ, ਹਾਂਜੀ। ਨਾਈਟ ਬੇਸ ਤੋਂ ਹੋਣ ਵਾਸਤੇ, ਉਹਦਾ ਵੀ ਸਾਡਾ ਹੱਲ ਹੋਣਾ ਚਾਹੀਦਾ ਜੀ।
ਜਿਹੜੇ ਕੱਚੇ ਕਾਮੇ ਨੇ?
ਹਾਂਜੀ, ਹਾਂਜੀ।
ਕੰਟਰੈਕਟ ਬੇਸ ਤੇ ਹੋ ਜੋ ਤੁਸੀਂ, ਕਿਵੇਂ ਹੋ, ਡੇਲੀ ਬੇਸ ਤੇ?
ਹੈਗੇ 30 ਕੁ ਬੰਦੇ ਆ ਜੀ।
30 ਬੰਦੇ?
ਹਾਂਜੀ। 18 ਦਾ।
18।
ਹਾਂ ਜੀ।
ਬਾਕੀ ਕੱਚੇ ਨੇ, 13।
ਬਾਕੀ ਕੱਚੇ ਨੇ। ਕਿੰਨੇ ਕਿੰਨੇ ਸਾਲ ਹੋ ਗਏ ਤੁਹਾਨੂੰ?
ਸਾਨੂੰ ਤਾਂ ਪੁੱਛੋ ਨਾ ਜੀ, ਬਸ ਮੈਂ 1000 ਰੁਪਏ ਤੇ ਲੱਗਿਆ
ਹੈ ਜੀ।
ਉਮਰਾਂ ਲੰਘ ਗਈਆਂ ਜੀ ਸਾਡੀ ਤਾਂ, 500 ਦਾ ਕੰਮ ਕਰਿਆ ਹੋਇਆ।
ਅੱਛਾ ਜੀ।
ਤੁਹਾਡੇ ਵੱਲ ਸਰਕਾਰ ਕੋਈ ਧਿਆਨ ਨਹੀਂ ਦਿੰਦੀ?
ਕਿਸੇ ਨੇ ਦਿੱਤਾ ਨਹੀਂ ਹੈਗਾ ਧਿਆਨ ਜੀ ਰਿਹਾ।
ਦੇਖੋ, ਇੱਥੇ ਇੱਕ ਜਿਹੜੀ ਰੋਜ਼ਗਾਰ ਦੀ ਮੁਹਿੰਮ ਹੈ ਭਗਵੰਤ ਮਾਨ ਜੀ ਨੇ ਚਲਾਈ ਹੋਈ ਹੈ, ਉਹਦੀ ਇੱਥੇ ਇੱਕ ਪੋਲ ਖੁੱਲ੍ਹਦੀ ਹੈ। ਜਿਨ੍ਹਾਂ ਨੂੰ 20 20, 25 25, 15 15, 7 7, 10 10 ਸਾਲ ਹੋ ਗਏ, ਉਹ ਅਜੇ ਕੱਚੇ ਤੁਰੇ ਫਿਰਦੇ ਨੇ, ਠੇਕੇ ਦੇ ਆਧਾਰ ਤੇ ਇਹ ਕੰਮ ਕਰਦੇ ਨੇ। ਸਭ ਤੋਂ ਜਿਹੜਾ ਖਤਰਨਾਕ ਇਹਨਾਂ ਦਾ ਕੰਮ ਹੈ ਸਫਾਈ ਵਾਲਾ, ਸਭ ਤੋਂ ਜਿਹੜਾ ਖਤਰੇ ਵਾਲਾ ਕੰਮ ਕਰਨ ਵਾਲੇ ਨੇ ਜਿਹੜੇ, ਇਹ ਹਜੇ ਡੇਲੀ ਬੇਸ ਤੇ ਤੁਰੇ ਫਿਰਦੇ ਨੇ। ਇਹ ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਕਿ ਇਹਨਾਂ ਨੂੰ ਨੌਕਰੀਆਂ ਕਦੋਂ ਮਿਲਣਗੀਆਂ? ਇਹ ਇਹਨਾਂ ਦੀ ਇੱਕ ਨਾਂ ਦੀ ਨੌਕਰੀ ਹੈ ਸਿਰਫ, ਇਹ ਦਿਹਾੜੀ ਤੇ ਲੱਗੇ ਹੋਏ ਨੇ, ਰੋਜ਼ ਦੀ ਦਿਹਾੜੀ, ਡੇਲੀ ਬੇਸ ਤੇ ਜਿਵੇਂ ਕਹਿੰਦੇ ਨੇ ਕਿ ਦਿਹਾੜੀ ਜਾਂਦੇ ਨੇ, ਸ਼ਾਮ ਨੂੰ ਘਰ ਆ ਜਾਂਦੇ ਨੇ। ਇਹਨਾਂ ਨੂੰ ਰੁਜ਼ਗਾਰ ਪੱਕਾ ਕਦੋਂ ਮਿਲੂਗਾ? ਇਹ ਮੈਂ ਸਵਾਲ ਕਰਦਾ ਸਰਕਾਰ ਨੂੰ ਕਿ ਅਸੀਂ ਰੁਜ਼ਗਾਰ ਦਾ ਰੌਲਾ ਤਾਂ ਪਾਉਂਦੇ ਹਾਂ, ਪਰ ਇਹ ਜਿਹੜੇ ਸਫਾਈ ਕਰਦੇ ਨੇ, ਸਭ ਤੋਂ ਤਕੜਾ ਕੰਮ ਇਹਨਾਂ ਦਾ ਹੈ, ਇਹਨਾਂ ਨੂੰ ਰੁਜ਼ਗਾਰ ਕਦੋਂ ਮਿਲੂਗਾ? ਪ੍ਰਸ਼ਾਸਨ ਇਹਦੇ ਵੱਲ ਧਿਆਨ ਜ਼ਰੂਰ ਦੇਵੇ।